ਉਹ ਸੂਰੀ ਵਾਲਾ ਡੱਬੀ ਭਾਰੀ ਬੱਕਰੀਆਂ ਨਾਲੇ ਬੱਚੇ ਦੋ ਨੇ ਚੱਕ।
ਕਾਲੀ ਖੜੀ ਨਾਲ।
ਉਹ ਉਹ ਲੇਵਾ ਤਾਂ ਹੋਵੇ ਨਾ ਬਣ ਫਿਰ ਤਾਂ ਮੁੱਲ ਵੀ ਲਾਉਣਾ ਫਿਰ ਕੀ ਕਰਨਾ।
ਹਾਂ ਹਾਂ,
ਹੁਣ ਜੇ ਆਪਾਂ ਨੇ ਕਿਹੜਾ ਮੁਫਤ ਲੈ ਕੇ ਜਾਣੀ ਹੈ ਜਾਂ ਦਵਾਏਗਾ ਮੁਫਤ?
ਇਹ ਮੁਫਤ ਤਾਂ ਮੈਂ ਕਿਤੋਂ ਕਿਤੋਂ ਦਵਾਉਂਗਾ ਭਾਈ।
ਕਾਲੀ ਦੇਖ ਲੈ।
ਇਹ ਤਾਂ ਲੋਟ ਹੈ, ਇਹ ਲੋਟ ਹੈ। ਪੱਟ ਸਨਕ ਸਨੱਖੀ। ਹੂੰ,
ਹਾਂ, ਕਿੰਨੇ ਦੀਆਂ ਸੋਹਣੀਆਂ ਤਿੰਨ ਹੈ।
ਕਿਹੜੀ ਦੇ ਨੇ ਤਿੰਨ ਥਾਂ? ਕਿਹੜੀ ਦੇ ਨੇ?
ਨਾ, ਤਿੰਨ ਨਹੀਂ, ਮਹਾ ਤਿੰਨ ਹੈ, ਤਿੰਨ ਹੈ, ਥਣ ਚ ਤਿੰਨ ਹੀ ਆ ਜਾਂਦਾ।
ਉਹਦੇ ਉਹਦਾ ਛੱਡ, ਤੂੰ ਆਹ ਦੇਖ, ਹੋਰ ਦੇਖ ਲੈ ਯਾਰ, ਤਾਂ ਕਿੰਨੀਆਂ ਬੱਕਰੀਆਂ ਖੜੀਆਂ ਨੇ ਉਰੇ, ਸੂਈ ਹੋਈ ਲੈ ਲੈ ਕੋਈ।
ਕੋਈ ਵੀ ਕਿਹੜੀ ਕਿਹੜੀ ਹੈ ਦੇਖਣ।
ਆਹ ਲਾਲ ਸ਼ੇਰੀ ਵੀ ਸੂਈ ਹੋਈ ਹੈ, ਆਹ ਵੀ ਸੂਈ ਹੈ, ਆਹ ਵੀ, ਉਹ ਵੀ ਸੂਈ ਹੋਈ ਹੈ। ਲੈ ਉਹ ਸੂਰੀ ਵਾਲਾ ਡੱਬੀ ਭਾਰੀ ਬੱਕਰੀਆਂ ਨਾਲੇ ਬੱਚੇ ਦੋ ਨੇ ਚੱਕ। ਉਹ ਚੰਗੀ ਐ ਸੁਨੱਖੀ। ਆ ਜਾ, ਤੂੰ ਪਹਿਲਾਂ ਪਸੰਦ ਕਰ ਬਈ, ਫੇਰ ਦੇਖਾਂਗੇ।
ਉਹ ਦੋ ਬੱਚੇ ਹੈਗੇ, ਉਹ ਬੈਠੇ।
ਤੇਰੀ ਪਸੰਦ ਆਊਗੀ ਤਾਂ ਮੈਂ ਛੇੜੂ ਵਾਲੇ ਨੂੰ, ਮੈਂ ਨਹੀਂ ਛੇੜਦਾ। ਖੋਲ ਝੋਲੀ।